ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਹੋਣਗੇ, ਅਸੀਂ ਵੀ ਠੀਕ ਠਾਕ ਹਾਂ। ਅੱਜ ਵੀ ਗਰਮੀ ਬਹੁਤ ਜ਼ਿਆਦਾ ਆ। ਹੁਣ ਲੱਗਦੇ ਹਾਂ ਸਵੇਰ ਦੇ ਕੰਮ ਕਾਰ ਕਰਨ। ਆਟਾ ਛਾਣ ਲਿਆ ਮੈਂ, ਇੱਧਰ ਸਬਜ਼ੀ ਦੀ ਤਿਆਰੀ ਕਰੀ ਪਈ ਹੈ ਟਿੰਡੋ ਦੀ, ਚੀਰੇ ਦੇ ਕੇ।
ਭਰਵੀਂ ਬਣਾਉਣੀ?
ਹਾਂ, ਹਾਂ, ਹੁਣ ਬਣਾਵਾਂਗੇ ਸਬਜ਼ੀ, ਨਾਲ ਬਣਾਵਾਂਗੇ ਰੋਟੀ। ਬਾਹਰ ਗਰਮੀ 'ਚ ਅੰਦਰ ਬਾਹਲਾ ਹੋ ਜਾਂਦਾ, ਫਿਰ ਬਾਹਰ ਮਾੜੀ ਜਿਹੀ ਹਵਾ ਤਾਂ ਲੱਗਦੀ ਰਹਿੰਦੀ। ਹੁਣ ਅਸੀਂ ਸਬਜ਼ੀ ਰੋਟੀ ਬਣਾਵਾਂਗੇ। ਧਾਰਾਂ ਕੱਢ ਲਈਆਂ, ਦੁੱਧ ਪਾਇਆ, ਚਾਹ ਪੀ ਲਈ। ਹੁਣ ਦੁਬਾਰੇ ਦੇ ਖਾਣੇ ਦੀ ਤਿਆਰੀ ਹੋ ਰਹੀ ਹੈ। ਆਏ ਹਰਮਨ, ਲੈ ਜੀ ਦਾਲ ਆ, ਨਾਲੇ ਰੋਟੀਆਂ। ਲਸਣ ਪਾ ਦਿੱਤਾ, ਤੋਰੀਆਂ ਦੇ ਤੇ ਚਾਚੀ ਉਹਨਾਂ ਨੂੰ। ਲਓ ਜੀ, ਆਪਾਂ ਨੇ ਅੱਗ ਬਾਲ ਕੇ ਕੜਾਹੀ ਰੱਖ ਲਈ। ਇੱਧਰ ਮਸਾਲਾ ਤਿਆਰ ਕਰਿਆ ਪਿਆ ਕੁੰਡੀ 'ਚ। ਨਾਲ ਦੀ ਨਾਲ ਆਪਾਂ ਇਹ ਟਿੰਡੋ ਮਸਾਲਾ ਭਰ ਭਰ ਕੇ ਪਾਵਾਂਗੇ ਵਿੱਚ। ਕੜਾਹੀ ਆਪਣੀ ਸੁੱਕ ਗਈ, ਹੁਣ ਪਾਵਾਂਗੇ ਤੇਲ। ਜੀ, ਤੇਲ ਆਪਣਾ ਗਰਮ ਹੋ ਗਿਆ, ਹੁਣ ਪਹਿਲਾਂ ਪਾਵਾਂਗੇ ਹਿੰਗ। ਲਓ ਜੀ, ਹੁਣ ਇਹਨੂੰ ਮੈਂ ਵੀਡੀਓ ਕਰਦੀ ਹਾਂ ਬੰਦ, ਫੇਰ ਮਿਲਦੀ ਹਾਂ ਤੁਹਾਨੂੰ ਸਬਜ਼ੀ ਸਾਰੀ ਵਿੱਚ ਪਾ ਕੇ। ਲਓ ਜੀ, ਸਬਜ਼ੀ ਆਪਣੀ ਧਰੀ ਗਈ।
ਲਓ ਜੀ, ਹੁਣ ਦੇਖਦੇ ਹਾਂ ਸਬਜ਼ੀ। ਸਬਜ਼ੀ ਆਪਣੀ ਬਣ ਗਈ ਹੁਣ। ਰੋਟੀ ਬਣ ਗਈ, ਸਬਜ਼ੀ ਰੋਟੀ ਬਣਾ ਲਈ, ਹੁਣ ਦਲੀਆ ਧਰਤਾ। ਸਬਜ਼ੀ ਵਾਲੀ ਕੜਾਹੀ ਵਿਹਲੀ ਕਰਕੇ ਹੁਣ ਧੋ ਦਾਂਗੇ। ਵਿਹਲੀ ਕਰਤੀ ਇਹ। ਹਰਮਨ ਨੇ ਵੀ ਆਪਣਾ ਟੋਕਾ ਟੁੱਕਾ ਕਰਿਆ, ਕੰਮ ਮੁਕਾ ਲਏ ਸਾਰੇ।
ਹੁਣ ਅੰਦਰ ਕਰਦੇ ਹਾਂ ਸਾਫ ਸਫਾਈ।
ਹਾਂ।
ਅਸੀਸ ਵੀ ਸਾਫ ਪਿਆ, ਹਾਂ।
ਅੰਦਰ ਕਿਹੜਾ ਗਾਹ ਪੈਂਦਾ? ਅਸੀਸ ਹੀ ਕਰਦਾ ਸੀ ਕਸਮਾਣੇ ਕੋਈ ਚੀਜ਼, ਨਿਆਣੇ ਨਾਲੇ ਰੌਣਕ ਆ।
ਤਾਂ ਹੀ ਤਾਂ ਆਪਣਾ ਵਲੌਗ ਹੁਣ ਸ਼ਾਂਤਮਈ ਸ਼ਾਂਤਮਈ ਚੱਲ ਰਿਹਾ।
ਹੋਰ ਉਹਨੇ ਤਾਂ ਹੁਣ ਉਰੇ ਆ ਚਿੰਬੜਨਾ ਜੇ ਸਾਰਾ ਸਮਾਨ ਚਕਾ ਦਿੰਦੀ ਐ ਇੱਥੋਂ ਭਾਂਡੇ ਮਾਂਜਣੇ ਵਾਲਾ। ਹਾਂ।
ਹੁਣ ਉਹਨੇ ਆਪਣੇ ਨਾਨਕੇ ਰੌਣਕਾਂ ਲਾਈਆਂ ਹੋਈਆਂ।
ਹਾਂ। ਬਾਪੂ ਬੈਠਾ ਰੋਟੀ ਨੂੰ?
ਪਏ ਨੇ।
ਲਓ ਜੀ, ਮਿੱਠਾ ਰਿੱਝ ਗਿਆ ਸੀਗਾ, ਹੁਣ ਪਾਤਾ ਵਿੱਚ ਦਲੀਆ, ਵਿੱਚ ਵੜੇਵੇਂ। ਕੱਲੇ ਵੜੇਵੇਂ ਖਾਂਦੀ ਨਹੀਂ ਮੱਝ, ਥੋੜੇ ਜਿਹੇ ਦਲੀਏ 'ਚ ਪਾਉਣੇ ਹੁੰਦੇ ਆ ਹੁਣ। ਰੁਮਾਲ ਲਵਾਂ?
ਨਹੀਂ।
ਹਾਂ। ਚਿੱਟੇ ਕੱਪੜੇ ਨਵੇਂ ਅੱਡ ਧੋਤੇ, ਦੂਏ ਅੱਡ। ਹੁਣ ਆਪਾਂ ਲਾਉਣੇ ਆ ਕੱਪੜੇ, ਤੈਹਾਂ ਅੱਧਿਆਂ ਦੀਆਂ ਲਾਤੀਆਂ, ਉਹਨਾਂ ਦੀਆਂ ਵੀ ਲਾਤੀਆਂ। ਹਰਮਨ ਦੇ ਚਿੱਟੇ ਨਵੇਂ ਨੇ। ਚਿੱਟੇ ਕੱਪੜੇ ਅੱਡ ਧੋ ਹੁੰਦੇ ਨੇ ਫਿਰ ਮਸ਼ੀਨ 'ਚ। ਇਹਨਾਂ ਦੇ ਉਧਰ ਮੱਖੀ ਦਾ ਵੀ ਪੈ ਗਿਆ ਟੱਪ।
ਮੱਖੀ ਵਾਲੀ ਤਾਂ ਹੁਣ ਚੱਲਦੀ, ਨਹੀਂ ਤਾਂ ਬੰਦੇ ਰਹਿੰਦੇ ਆ ਆਪਣੀ ਮੱਖੀਆਂ ਤੋਂ ਵੀ ਮਾੜਾ ਜਿਹਾ ਆਰਾਮ ਨਾਲ।
ਮੱਖੀ ਆਪਾਂ ਸੀਸ ਕਰਕੇ ਲਾ ਨਹੀਂ ਹੁੰਦੀ ਉਹ। ਭਰੀ ਪਈ ਅੱਜ ਉਹਦੀ ਟਰੇ ਜੀ। ਫਿਰ ਡਰ ਰਹਿੰਦਾ। ਉਹ ਤਾਂ ਬੰਦ ਪਈ ਨੂੰ ਨਹੀਂ ਛੱਡਦੀ, ਜਦੇ ਲੱਗ ਜਾਂਦੀ ਆ ਖੜਕਾਉਣ ਬਹਿ ਕੇ।
ਹਾਂਜੀ, ਦੋ ਤੋਂ ਵੀ ਤਿੰਨ ਵਾਰ ਪਏ ਨੇ, ਤਿੰਨ ਵਾਰ ਪਾ ਕੇ ਧੋਤੇ ਨੇ। ਪਹਿਲਾਂ ਆਏ ਪਾਏ ਥੋੜੇ ਜਿਹੇ, ਮੈਂ ਆਪਦੇ ਦੋ ਸੂਟ, ਤਿੰਨ ਘਰ ਵਾਲੇ ਆ, ਤੇਰਾ ਇੱਕ, ਦੋ, ਫਿਰ ਉਹ ਦੂਆ ਨਵਾਂ ਔਰ ਉਹ ਦੂਜਾ ਨਵਾਂ, ਫਿਰ ਅੱਡ ਪਾਏ, ਫਿਰ ਤੇਰੇ ਚਿੱਟੇ ਅੱਡ ਪਾਏ। ਨਾ ਤਾਂ ਉਹ 'ਚ ਜ਼ਿਆਦੇ ਪੈਂਦੇ, ਛੇ ਛੇ ਸੂਟਾਂ ਦੇ ਨਾਲ ਇੱਕ ਅੱਧਾ ਪਰਨਾ ਚੁੰਨੀ ਪੈ ਜਾਂਦਾ ਬਸ। ਫਿਰ ਜ਼ਿਆਦੇ ਧੋ ਵੀ ਨਹੀਂ ਹੁੰਦੇ, ਸਰਫ ਜੀ ਫਿਰ ਲੱਗੀ ਰਹਿ ਜਾਂਦੀ, ਆਟੋਮੈਟਿਕ ਮਸ਼ੀਨ ਹੈ ਇਹ 'ਚ, ਫਿਰ ਬਹੁਤਿਆਂ ਨਾਲ ਚੱਲਦੀ ਨਹੀਂ ਫਿਰ। ਆਹ ਨਵਾਂ ਅੱਡ ਧੋਤਾ ਮੇਰੇ ਵਾਲਾ। ਇਹ ਤਾਂ ਹੁਣ ਤੇਰਾ ਫੇਰ ਲਾ ਹੋਣੀ ਆ। ਚਾਦਰ ਡੋਬਦੀ ਆ ਬਾਪੂ ਜੀ ਵਾਲੀ ਕੋਸੇ ਜਿਹੇ ਪਾਣੀ ਚ ਮਾੜੀ ਜੀ, ਫਿਰ ਚਲਾ ਦਾਂਗੇ। ਗਰਮੀ ਬਹੁਤ ਜ਼ਿਆਦਾ ਹੈ, ਸਾਰੀ ਦਿਹਾੜੀ ਇੱਥੇ ਹੀ ਰਹੀਦਾ ਏਸੀ ਵਾਲੇ ਕਮਰੇ 'ਚ ਬੜੇ। ਮੇਰੇ ਤਾਂ ਵਾਲ ਵੀ ਸਵੇਰ ਦੇ ਬਾਹਰ ਕੰਮ ਨਾ ਭਿੱਜੇ ਪਏ ਨੇ ਗਰਮੀ ਨਾਲ, ਖਿੱਚੀ ਗਿੱਲੀ ਪਈ ਹੈ। ਬਾਹਰ ਨੂੰ ਖੋਲਿਆ ਤੇ ਮੈਂ ਚਲ ਮਾੜੀ ਜਿਹੀ ਹਵਾ ਲੱਗ ਜਾਂਦੀ ਹੈ, ਇੰਨੇ ਕੱਪੜਿਆਂ ਤੇ ਲਾ ਦਿੰਦੇ। ਤੇਰਾ ਇਹ ਕੁੜਤੇ ਨਾਲ ਦਾ ਪਜਾਮਾ ਉਹ ਆ ਕਾ ਹੈ?
ਜਿਹਦੇ ਵਿੱਚ ਇਹ ਤਾਂ ਘਰ ਵਾਲੇ ਨਾਲ ਦਾ, ਉਹ ਤਾਂ ਉਹ ਰੱਖਦੇ ਦੋਨੇ।
ਹੈ?
ਇਹ ਨਹੀਂ ਗਾ, ਉਹੀ ਆ।
ਇੱਕ ਉੱਥੇ ਸਬਜ਼ੀ ਤੋੜਦੇ ਸਵੇਰ ਨੂੰ ਹਨੀ ਕੀ ਹੋ ਜਾਂਦਾ ਕੰਡ ਜੀ, ਕਹਿੰਦਾ ਸਾਰੀਆਂ ਬੇਲਾਂ ਤੇ ਹੀ ਕੰਡ ਪਈ ਹੁੰਦੀ ਆ ਭਾਈ। ਭਿੰਡੀਆਂ 'ਚ ਤਾਂ ਚੱਲ ਲੜਦੀ ਆ ਪਰ
ਕੰਡ ਪੈਣੀ ਕਿੱਥੋਂ?
ਪਤਾ ਨਹੀਂ। ਚੀਜ਼ ਨੇ ਉਹਨੂੰ ਸਾਰੀਆਂ ਤੈਂ ਖੰਡਾ ਦੇਣੀਆਂ ਸੀ, ਜਦੇ ਚੱਕਣੇ ਪੈਂਦੇ ਨੇ ਉਹਦੇ ਹੁੰਦੀ ਤਾਂ ਲਾ ਕੇ ਤੈਂ, ਨਹੀਂ ਤਾਂ ਅੱਧੇ ਖੋਲ ਦਿੰਦੀ ਆ। ਹੁਣ ਤੂੰ ਆਟਾ ਚੱਕ ਲਿਆ ਪਹਿਲਾਂ।
ਜਾਨਾ ਬਸ।
ਆਹ ਨਿੱਕਰ ਬਣਾਉਣ ਮੈਂ ਕਹਿੰਦੀ ਨਵੀਂ ਆ ਕਾਲੀ ਹੈ ਨਾ?
ਨਹੀਂ, ਘਰ ਵਾਲੀ ਵਾ।
ਆਹ।
ਸੀਸ ਕਰਦੀ ਫਿਰ ਆਪਾਂ। ਫਿਰਦੀ ਉਹ ਭੱਜੀ ਉੱਥੇ ਨਾਨਕੇ, ਇੱਥੇ ਸੋਨਾ ਮਸਾਨਾ।
ਲਓ ਜੀ, ਮੰਮੀ ਬਣਾ ਰਹੇ ਨੇ ਹੁਣ ਮੈਂਗੋ ਸ਼ੇਕ। ਬਣਾਉਣਾ ਤਾਂ ਆਪਾਂ ਕਾਫੀ ਦਿਨ ਦਾ ਸੀ, ਆਪਣਾ ਟਾਈਮ ਹੀ ਨਹੀਂ ਲੱਗਿਆ। ਪਹਿਲਾਂ ਫਰਿੱਜ 'ਚ ਰੱਖ ਲੈਣੇ ਸੀਗੇ ਅੰਬ।
ਫਰਿੱਜ 'ਚ ਫਿਰ ਦੁੱਧ ਚੋਂ ਸਮੈਲ ਆਉਣ ਲੱਗ ਜਾਂਦੀ। ਅੱਜ ਮੌਸਮ ਵੀ ਖਰਾਬ ਹੋਇਆ ਹੋਇਆ, ਗਹਿਲ ਜਿਹੀ ਚੜ੍ਹੀ ਪਈ ਆ।
ਹਿਊਮਸ ਹੋਈ ਹੋਈ ਆ। ਪਟਿਆਲੇ ਕਹਿੰਦੇ ਕਾਫੀ ਮੀਂਹ ਪੈ ਗਿਆ।
ਆਪਣੇ
ਆਪਣੇ ਪੈਂਦੇ ਨੇ, ਆਪਣੇ ਤਾਂ ਗੁੱਡੀਆਂ ਫੂਕੀਆਂ ਨੇ ਵੀ ਨਹੀਂ ਕੰਮ ਕਰਿਆ।
ਹੋਰ, ਮੈਂ ਤਾਂ ਆਪ ਅੱਜ ਕਹਿੰਦੀ ਵੀ ਇੰਨੀਆਂ ਗੁੱਡੀਆਂ ਫੂਕੀਆਂ ਨੇ ਆਪਣੇ ਤਾਂ। ਵਿਹੜੇ ਵਾਲੇ ਨੇ ਅੱਡ ਫੂਕੀ, ਉੱਧਰਲੇ ਪਾਸੇ ਦੇ ਅੱਡ ਫੂਕ ਕੇ ਆਏ ਨੇ। ਲਓ ਜੀ, ਅੰਬ ਆਪਾਂ ਨੇ ਕੱਟ ਕੇ ਕਰ ਲਏ ਤਿਆਰ। ਹੁਣ ਹੱਥ ਧੋ ਕੇ ਕਰਦੇ ਆ ਇਹਨਾਂ ਨੂੰ ਗ੍ਰਾਈਂਡ।
ਮੈਂਗੋ ਸ਼ੇਕ ਬਣਾ ਕੇ ਚੱਲੀਏ ਧਾਰਾਂ ਚੋਣ।
ਹਾਂ।
ਫਿਰ ਸ਼ਾਮ ਨੂੰ ਘੁੰਮ ਕੇ ਆਈਏ।
ਕਿੱਥੇ ਘੁੰਮ ਜਾਣਾ ਹੁਣ ਤਾਂ?
ਕਿਤੇ ਤਾਂ ਘੁੰਮ ਆਉਂਗਾ। ਉਹਦਾ ਪਲੱਗ ਹੈ।
ਉੱਧਰ ਕਰ ਲੈਣਾ ਸੀਗਾ।
ਤੂੰ ਵੀ ਨਾਲ ਲੱਗਿਆ ਕਰਨ। ਉਹ ਦੁੱਧ ਵਾਲਾ ਜੱਗ ਫੜਾਈ। ਤੂੰ ਕਹਿੰਦੇ ਨੇ ਫਰੂਟ ਚ ਥੱਲੇ ਰੱਖ, ਹੁਣ ਚੱਕੂ ਕਿੱਧਰ ਨੂੰ ਮੈਂ?
ਹੁਣ ਆਈਸ ਸਲਾਈਸ ਪਾਵਾਂਗੇ ਵਿੱਚ।
ਦੋ ਪਾਵਾਂ?
ਹੂੰ।
ਚਲ ਹੁਣ ਇਹਨੂੰ ਠੰਡਾ ਹੋ ਜਾਊਗਾ, ਰੱਖ ਦਿੰਦੇ ਹਾਂ ਇਹ 'ਚ ਪਾਣੀ ਪਾ ਕੇ ਤਾਂ। ਲਓ ਜੀ, ਹੁਣ ਚੋਵਾਂਗੇ ਧਾਰਾਂ। ਹਰਮਨ ਨੇ ਕੱਖ ਪਾ ਤੇ ਹੁਣ ਗੋਹਾ ਹਟਾਉਂਦਾ। ਲਓ ਜੀ, ਪੂੰਛ ਨੂੰ ਦੇਤੀ ਗੱਠ।
ਚਲੋ ਚੋਈਏ।
ਚਲੋ। ਲਓ ਜੀ, ਹਰਮਨ ਹੁਣ ਇਹਦਾ ਚੰਗਾਉਂਦਾ ਕੱਟਾ, ਜਿਹੜੀ ਨਵੀਂ ਲਿਆਂਦੀ ਆ ਸੱਜਰ ਸੂਈ।
ਹੈਂ? ਹਾਂ, ਦੁੱਧ ਤਾਂ ਥਣ ਭਰੇ ਹੋਏ ਨੇ। ਕੱਟੇ ਨੂੰ ਵੀ ਲਾਲਚ ਆ ਆਪਦਾ। ਹਾਂ, ਹੁਣ ਇਹਦੀ ਧਾਰ ਕੱਢੂੰਗੀ ਮੈਂ। ਹਰਮਨ ਇਹਨੇ ਮੋਟਰ ਚਲਾ ਕੇ ਆਊਗਾ ਉਧਰ, ਆ ਦੁੱਧ ਰੱਖ ਕੇ ਕਿੰਨੀ ਆ ਭਾਂਡੇ।
ਮੈਂ ਕਹਿੰਦਾ ਮੈਂ ਚੋਦਾ ਨਾਲ ਨਹੀਂ ਚੱਲ ਮੈਂ ਤੁਸੀਂ ਨੂੰ ਚੋ, ਮੈਂ ਮੋਟਰ ਚਲਾ ਕੇ ਆਉਂਗਾ
ਕਿਆ ਤੂੰ ਮੋਟਰ ਚਲਾਇਆ, ਦੁੱਧ ਭਾਂਡੇ ਰੱਖਿਆ ਉਧਰ, ਜਦ ਨੂੰ ਮੈਂ ਧਾਰ ਚ ਦਲੀਆ ਕੱਢ ਕੇ ਲਿਆਉਣਾ ਹਜੇ ਤਾਂ।
ਦਲੀਆ ਦਾ ਚਾਰ ਵੀ ਦਿੱਤਾ।
ਚਾਰ ਤਾਂ ਚੱਲ ਠੀਕ ਆ। ਹੁਣ ਤਾਂ ਖਾ ਲੈਂਦੀ ਆ ਬੜੇਵੇਂ, ਹਨਾ?
ਹਾਂ
ਜਦ ਨਹੀਂ ਖਾਧੇ ਇੱਕ ਦਿਨ ਵਿੱਚ ਵਿੱਚ ਪਾਏ ਹੋਏ ਦਲੀਏ ਦੇ, ਚੱਲ ਥੋੜ੍ਹੇ ਹੁੰਦੇ ਨੇ ਵਿੱਚ ਪਾਏ ਹੋਏ, ਤਾਂ ਖਾ ਲੈਂਦੀ ਆ ਫਿਰ।
ਚੱਲ ਵੀ
ਹੂੰ, ਚੁੰਗ ਲੈਣ ਦੇ ਇੱਕ ਥਣ ਹੈ, ਚੁੰਗ ਗਿਆ, ਤੇਜ਼ ਬਹੁਤ ਚੁੰਗਦਾ ਇਹ।
ਚੁੰਗ ਲਿਆ। ਹੂੰ ਹੂੰ
ਦੇਖ ਲਾ।
ਬਸ ਚੁੰਗ ਗਿਆ, ਐਨ ਖਾਲੀ ਕਰਕੇ ਚੁੰਗ ਕੇ।
ਚੱਲ ਪਾਣੀ ਪਾ ਦੇ ਤਸਲੇ 'ਚ ਪਹਿਲਾਂ, ਜੇ ਪੀਣਾ ਹੋਊ ਪੀ ਲੂ।
ਠੰਡਾ ਆ, ਪੱਤਾ ਨਿਕਲ ਰਿਹਾ।
ਅੱਛਾ, ਤੱਤਾ ਨਿਕਲਦਾ, ਠੀਕ ਆ। ਲਓ ਜੀ, ਅਸੀਂ ਇਸ ਵੇਲੇ ਵੀ ਰੋਜ਼ ਮੈਸਾਂ ਧਾਰਾਂ ਚੋ ਕੇ ਨਲਾ ਦਿੰਦੇ। ਮੇਰੇ ਤੇ ਨਾ ਪਾ ਛੱਟੇ। ਤਾਂ ਜਿਹੜਾ ਪਾਣੀ ਪੀਣਾ ਹੁੰਦਾ ਥੋੜ੍ਹਾ ਬਹੁਤਾ ਪੀ ਲੈਂਦੀਆਂ ਨੇ, ਪਿੰਡੇ ਠੰਡੇ ਹੋ ਜਾਂਦੇ ਨੇ। ਮੈਂ ਫਰਸ਼ ਗਿੱਲਾ ਕਰ ਦਿੰਦੇ ਹਾਂ ਸਾਰੇ, ਠੰਡਾ ਹੋ ਜਾਂਦਾ। ਚ ਗਰਮੀ ਬਹੁਤ ਜ਼ਿਆਦਾ ਆ, ਤੌਂਸਦੀਆਂ ਬਹੁਤ ਨੇ। ਇਹ ਵੇਲੇ ਪਾਣੀ ਪਾਏ ਤੇ ਫਿਰ ਟਿਕ ਜਾਂਦੀਆਂ ਨੇ।
ਪਾਣੀ ਤਾਂ ਪੀਣਾ ਨਹੀਂ ਆ ਟਾਈਮ ਦਾ, ਬਸ ਇਹਨਾਂ ਨੂੰ ਨਵਾ ਲੈਣਾ।
ਹਾਂ, ਪਾਣੀ ਤਾਂ ਮਾੜਾ ਮੋਟਾ ਹੀ ਪੀਂਦੀਆਂ ਨੇ, ਚੱਲ ਨਹਾ ਲੈਂਦੀਆਂ ਨੇ, ਠੰਡਾ ਹੋਇਆ ਤਾਂ ਬਹੁਤ ਤੌਂਸਦੀ ਆ ਜਿਹੜੀ ਸੱਜਰ ਸੂਈ ਹੋਈ ਆ। ਇੱਧਰ ਦੀ ਹੋ ਕੇ ਪਾ ਦੇ, ਛਿੱਟੇ ਪੈਂਦੇ ਨੇ ਮੇਰੇ ਤੇ।
ਫਰਸ਼ ਵੀ ਦੋ ਟਾਈਮ ਧੋਤਾ ਜਾਂਦਾ, ਐਨ ਰੜਾ ਪਿਆ। ਸਿਆਲ ਚ ਬਾਹਲਾ ਲਿਬੜਦਾ।
ਸ਼ੇਕ ਬਣਾਇਆ ਸੀ ਦੁਪਹਿਰੇ, ਬਟ ਅੱਛਾ, ਸ਼ਾਮ ਨੂੰ ਵੀ ਬਣਾਇਆ ਸੀ।
ਸ਼ਾਮ ਨੂੰ ਬਣਾਇਆ ਸੀਗਾ। 5 ਵਜੇ ਹੀ ਬਣਾਇਆ।
ਉਹ ਫਿਰ ਪੰਜ ਦੁਪਹਿਰਾ ਹੀ ਲੱਗਦਾ, ਇੰਨੀ ਤਾਂ ਧੁੱਪ ਉਹ ਹੁੰਦੀ ਆ ਤੇ ਪੀਂਦੇ ਹੁੰਦੇ ਆ ਅਸੀਂ ਰਾਤ ਨੂੰ ਹੀ। ਚਲੋ ਪਾਓ ਤੁਸੀਂ ਵੀ ਆਪਣਾ। ਤੇ ਇਹਦੇ ਨਾਲ ਹੀ ਕਰਦੇ ਆ ਵੀਡੀਓ the and. ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ। ਸਾਡੀ ਵੀਡੀਓ ਪੂਰੀ ਵਾਚ ਕਰਿਆ ਕਰੋ, ਚੰਗੀ ਲੱਗਦੀ ਲਾਈਕ ਤਾਂ ਕਰਿਆ ਹੀ ਕਰਿਆ ਕਰੋ। ਠੀਕ ਆ। Khattra Family Vlogs ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।